ਦੁਬਈ ਕਿੱਦਾਂ ਲਿਸ਼ਕ ਰਹੀ ਆ ਵੇਖੋ, ਚਮਕ ਐ ਲਾਈਟਾਂ ਜਗਮਗ ਜਗਮਗ। ਇੱਥੇ ਰੋਟੀ ਇੱਥੇ ਲੋਕੀ ਜਿਹੜੇ ਰਾਤ ਹੀ ਜ਼ਿਆਦਾ ਜਾਗਦੇ ਆ, ਇੱਕ ਦੋ ਵਜੇ ਜਾ ਕੇ ਸੌਂਦੇ ਆ। ਲਓ ਜੀ, ਫਾਈਨਲੀ ਸਾਡਾ ਸੁਪਨਾ ਪੂਰਾ ਹੋ ਚੱਲਾ ਆ। ਜਿੱਦਣ ਮੈਂ ਫਸਟ ਡੇ ਆਇਆ ਸੀ, ਉਦਣ ਸੋਚਿਆ ਸੀ ਕਿ ਅਸੀਂ ਕਰੂਜ਼ ਤੇ ਝੂਟਾ ਲੈਣਾ ਵਾ ਤੇ ਇਹਦੇ ਵਿੱਚ ਨਾਲੇ ਡਿਨਰ ਹੁੰਦਾ ਵਾ ਤੇ ਬਾਕੀ ਅੱਗੇ ਵਿੱਚ ਜਾ ਕੇ ਪਤਾ ਲੱਗੂਗਾ। ਹੁਣ ਜਦੋਂ ਫਸਟ ਡੇ ਆਏ, ਉਦੋਂ ਭਾਜੀ ਨੇ ਕਿਹਾ ਸੀ ਕਿ ਕਰੂਜ਼ ਤੇ ਝੂਟਾ ਲੈਣਾ ਵਾ। ਉਦੋਂ ਅਸੀਂ ਲੇਟ ਹੋ ਗਏ ਸੀ ਤੇ ਫਿਰ ਟਾਈਮ ਲੰਘ ਗਿਆ ਸੀ ਤੇ ਹੁਣ ਅੱਜ ਅਸੀਂ ਪਹੁੰਚ ਗਏ ਹਾਂ ਟਾਈਮ ਦੇ ਨਾਲ। ਆ ਮੇਰੇ ਬੈਕ ਸਾਈਡ ਤੇ ਖੜਾ ਆ। ਹੁਣ ਅੰਦਰ ਜਾ ਕੇ ਤੁਹਾਨੂੰ ਦਿਖਾਲਦੇ ਆ ਤੇ ਕੋਈ ਦਸ ਪੰਦਰਾਂ ਮਿੰਟ ਤੱਕ ਚੱਲਣ ਵਾਲਾ ਵਾ, ਫਿਰ ਤੁਹਾਨੂੰ ਨਾਲ ਨਾਲ ਹੀ ਅਸੀਂ ਦਿਖਾਵਾਂਗੇ ਤੇ ਕਰਦੇ ਆਂ ਗੱਲ ਵਿੱਚ ਬੈਠ ਕੇ। ਹੁਣ ਮੈਂ ਚੱਲਾਂ, ਐਂਟਰੀ ਕਰਨ ਲੱਗਾ ਤੇ ਨਾਲ ਹੀ ਬੈਕ ਸਾਈਡ ਦਾ ਵਿਊ ਬਹੁਤ ਸੋਹਣਾ ਆ। ਪਿੱਛੇ ਕਿੱਦਾਂ ਬਿਲਡਿੰਗਾਂ, ਬਹੁਤ ਸੋਹਣਾ ਵਿਊ ਬੈਕ ਸਾਈਡ ਦਾ ਵੀ। ਲਓ ਜੀ, ਆਪਣੀ ਐਂਟਰੀ ਹੋ ਗਈ ਆ ਤੇ ਟਿਕਟ ਵਗੈਰਾ ਲੈ ਲਈ ਆ। ਇਹ ਇੰਡੀਆ ਦੇ ਹਿਸਾਬ ਨਾਲ ਪੰਜਾਹ, ਆਪਣੇ ਇੱਧਰ ਪੰਜਾਹ ਦਰਾਮ ਦੀ ਤੇ ਇੰਡੀਆ ਦੇ ਬਣ ਗਏ ਹਜ਼ਾਰ ਰੁਪਈਆ, ਇੱਕ ਵਨ ਪਰਸਨ ਹਜ਼ਾਰ ਰੁਪਈਆ। ਤੇ ਆ ਆਪਾਂ ਚੱਲ ਰਹੇ ਹੁਣ ਤਾਂ ਨੂੰ, ਗੱਡੀ ਯਾਰ ਤੇ ਕੁਝ ਥੱਲੇ ਬੈਠੇ, ਤੇ ਡਬਲ ਹੁੰਦਾ, ਕੋਈ ਨੀਚੇ ਵੀ ਹੈ ਇੱਕ ਸਾਈਡ ਤੇ, ਪਰ ਆਪਾਂ ਕਿਹਾ ਅਸੀਂ ਟੌਪ ਤੇ ਬੈਠਣਾ ਉੱਪਰ।
Come together, I
ਤੇ ਬੈਠ ਗਏ, ਕਹਿੰਦੇ ਫੋਟੋ ਖਿਚਵਾਓ। ਆਹ ਸਾਹਮਣੇ, ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਨਾਲ ਨਾਲ ਹੀ। ਆ ਇੰਨਾ ਵੱਡਾ ਆ, ਪਿੱਛੇ ਡਿਨਰ ਕਰਾਉਂਦੇ ਆ, ਇੱਥੇ ਸੀਟਾਂ ਲੱਗੀਆਂ, ਬੈਠ ਸਕਦੇ। ਵੇਟ ਮੈਂ ਬਾਅਦ ਚ ਕਰਨਾ। ਹਾਂਜੀ, ਅਸੀਂ ਉੱਪਰ ਬੈਠ ਤੇ ਗਏ, ਪਰ ਉੱਪਰ ਹਵਾ ਕਾਫੀ ਚੱਲਦੀ ਪਈ ਆ। ਆ ਹਵਾ ਚੱਲਦੀ ਪਈ ਆ ਤੇ ਵੈਸੇ ਨੀਚੇ ਬੈਠਣ ਨੂੰ ਵੀ ਹੈਗਾ, ਸੇਮ ਹੀ ਆ। ਵੇਖੋ, ਟੇਬਲ ਚੇਅਰ ਲੱਗੀਆਂ ਵਾ, ਆਰਾਮ ਨਾਲ ਬੈਠੋ, ਖਾਓ ਪੀਓ ਤੇ ਬਾਹਰ ਦਾ ਵਿਊ ਦੇਖੋ, ਇੰਜੋਏ ਕਰੋ। ਇਹ ਵੀ ਇੱਕ ਲਾਈਫ ਦਾ ਇੱਕ ਅਲੱਗ ਹੀ ਪਾਰਟ ਸੀ। ਸੋਚਿਆ ਨਹੀਂ ਸੀ ਕਦੀ ਵੀ ਇਹ ਵੀ ਝੂਟਾ ਲਵਾਂਗੇ ਤੇ ਅੱਜ ਇਹ ਮੌਕਾ ਮਿਲ ਗਿਆ ਵਾ ਤੇ ਇਹ ਅੱਜ ਬੈਠ ਗਏ ਅਸੀਂ। ਬੈਠ ਕੇ ਤੇ ਬਾਕੀ ਅੱਗੇ ਦੇਖਾਂਗੇ। ਆਓ ਬਾਹਰ ਦਾ ਵਿਊ ਬਿਲਡਿੰਗਾਂ ਦਾ। ਫਿਰ ਜਦੋਂ ਚੱਲਦਾ ਤੇ ਫਿਰ ਨਾਲ ਨਾਲ ਵੀਡੀਓ ਫਿਰ ਜਾਰੀ ਰਹੇਗੀ ਸਾਡੀ। ਤੇ ਹੁਣ ਆਪਾਂ ਲੱਗੇ ਆ ਬੈਠਣ, ਅਜੇ ਚੱਲਣ ਨੂੰ ਦਸ ਮਿੰਟ ਹੈ, ਉਸ ਤੋਂ ਬਾਅਦ ਕਰਦੇ ਆ ਗੱਲਬਾਤ। ਹੁਣ ਤਾਂ ਤੁਹਾਨੂੰ ਅੰਦਰ ਦੀ ਵੀਡੀਓ ਦਿਖਾਉਂਦੇ ਆ, ਅੰਦਰ ਦਾ ਵਿਊ। ਉੱਪਰ ਤੇ ਠੰਡ ਲੱਗਦੀ ਆ ਤੇ ਐਵੇਂ ਦਾ ਵਾ ਕੁਛ। ਤੇ ਲੇਡੀਜ਼ ਵਾਸ਼ਰੂਮ ਵੀ ਹੈਗਾ ਤੇ ਮੈਨ ਜੈਂਟਸ ਵੀ, ਦੋਨੋਂ ਦਾ ਵਾਸ਼ਰੂਮ ਹੈ। ਇੱਧਰ ਆਪਰੇਟਿੰਗ ਸਿਸਟਮ ਆ, ਕੈਮਰੇ ਲੱਗੇ ਆ ਤੇ ਇਹ ਅੰਦਰ ਬੈਠੇ ਆ। ਅੰਦਰ ਦਾ ਵੀ ਬਹੁਤ ਵਧੀਆ ਵੈਸੇ। ਇਹ ਅੰਦਰ ਦੀ ਸਾਈਡ ਆ ਕੇ ਸਕਰੀਨ ਵਗੈਰਾ ਲੱਗੀ ਆ, ਬੈਠੇ ਆ। ਅਸੀਂ ਉੱਪਰ ਬਹਿ ਗਏ ਠੰਡ ਦੇ ਵਿੱਚ।
ਇਸ ਗਰਮੀ ਵੀ ਹੋਏ ਤੇ ਏਸੀ ਵੀ ਲੱਗਾ ਵਾ। ਹੁਣ ਤੇ ਵੈਸੇ ਮੌਸਮ ਸਹੀ ਹੈ। ਅਸੀਂ ਉੱਪਰ ਬਹਿ ਗਏ ਕਿਉਂਕਿ ਉੱਪਰੋਂ ਥੋੜ੍ਹਾ ਜ਼ਿਆਦਾ ਇੰਜੋਏ ਹੁੰਦਾ ਵਾ, ਤੇ ਉੱਪਰ ਹੀ ਬੈਠਾਂਗੇ। ਥੱਲੇ ਲੇਡੀਜ਼ ਬੈਠੀਆਂ, ਹੁਣ ਉੱਪਰ ਹੀ ਚੱਲਦੇ ਆ। ਇੱਥੇ ਸਾਨੂੰ ਸਹੀ ਨਹੀਂ ਲੱਗਾ ਸਿਸਟਮ ਜਿਹਾ, ਉੱਪਰ ਹੀ ਵਧੀਆ, ਨਾਲੇ ਵਿਊ ਸਾਰਾ ਲੱਭੂਗਾ ਉੱਪਰੋਂ, ਇਸ ਲਈ ਉੱਪਰ ਹੀ ਸਹੀ ਹੈ। ਆ ਛੋਟੀਆਂ ਕਿਸ਼ਤੀਆਂ ਵੀ ਲੱਗੀਆਂ, ਇਹਨਾਂ 'ਤੇ ਬਹਿ ਕੇ ਆਪਾਂ ਆਏ, ਕਿਉਂਕਿ ਆਪਾਂ ਉਹ ਦੂਜੀ ਸਾਈਡ, ਉਹ ਸਾਹਮਣੇ ਉਹ ਵਾਲੀ ਸਾਈਡ ਤੇ, ਤੇ ਉਧਰੋਂ ਉਧਰ ਦੀ ਸਾਈਡ ਹੈਗਾ। ਮੈਨੂੰ ਮੈਂ ਭਾਜੀ ਨੂੰ ਪੁੱਛਦਾ, ਮੈਂ ਫਿਰ ਨਾਮ ਭੁੱਲ ਜਾਂਦਾ। ਭਾਜੀ, ਉਹ ਸਾਈਡ ਤੇ ਕਿਹੜੀ ਆ, ਕਿਹੜਾ ਵਾ, ਤੇ ਇਹ ਸਾਈਡ ਕਿਹੜੀ ਆ?
ਇਹ ਡੇਰਾ ਸਾਈਡ ਆ, ਉਹ ਬਾਹਰ ਦੁਬਈ।
ਅੱਛਾ, ਇਹ ਡੇਰਾ ਡੇਰਾ ਸਾਈਡ, ਉਹ ਬਾਹਰ ਦੁਬਈ।
ਹਾਂ, ਡੇਰਾ ਦੁਬਈ ਬਾਹਰ।
ਹਾਂ, ਉਹ ਜਿਹੜੀ ਦੂਜੀ ਸਾਈਡ ਆ ਉਹ ਬਾਹਰ ਦੁਬਈ ਆ, ਤੇ ਜਿੱਧਰ ਆ ਸ਼ਿਪ ਲੱਗਦਾ ਵਾ, ਕਰੂਜ਼ ਲੱਗਦਾ ਵਾ, ਉਹ ਹੈਗੀ ਆ ਡੇਰਾ ਦੁਬਈ, ਜਿੱਧਰ ਅਸੀਂ ਤੁਹਾਨੂੰ ਆਪਣੇ ਸੋਨੇ ਦੀ ਖਾਨ ਦਿਖਾਈ, ਸੋਨਿਆਂ ਦੀ ਮਾਰਕੀਟ, ਗੋਲਡਨ ਮਾਰਕੀਟ ਦਿਖਾਈ, ਇਹ ਉੱਧਰਲੀ ਸਾਈਡ ਕਰੂਜ਼ ਲੱਗਦਾ, ਉਹਨੂੰ ਕਹਿੰਦੇ ਡੇਰਾ ਦੁਬਈ। ਤੇ ਦੂਜੀ ਸਾਈਡ ਹੈਗੀ ਆ ਬਾਰ ਦੁਬਈ। ਬਾਰ ਦੁਬਈ ਵਾਲੀ ਸਾਈਡ ਹੀ ਜਿਹੜੇ ਓਲਡ ਦੁਬਈ ਹੈ, ਜਿੱਥੇ ਕੱਚੇ ਘਰ ਆ, ਉਹ ਵੀ ਕਾਫੀ ਜਗ੍ਹਾ ਦੇ ਵਿੱਚ ਆ। ਤੇ ਦੂਜੀ ਇਹਦੀ ਬਿਲਕੁਲ ਆਪੋਜ਼ਿਟ ਸਾਈਡ ਤੇ ਹੀ ਆ ਕਰੂਜ਼ ਲੱਗਦਾ। ਅਜੇ ਚੱਲਿਆ ਨਹੀਂ ਆ, ਬਾਕੀ ਚੱਲੂਗਾ ਤੇ ਫੇਰ ਦਿਖਾ ਦਿੰਦੇ ਅੱਗੇ ਤਾਂ ਵੀਡੀਓ। ਲਓ ਜੀ, ਫਾਈਨਲੀ ਸਾਡਾ ਕਰੂਜ਼ ਚੱਲ ਪਿਆ ਆ ਤੇ ਇੰਜੋਏ ਹੋ ਰਿਹਾ। ਠੰਡੀ ਠੰਡੀ ਹਵਾ ਚੱਲਣ ਡਈ ਆ। ਇੰਨੇ ਜ਼ਿਆਦਾ ਰਸ਼ ਨਹੀਂ ਹੈਗਾ, ਕੋਈ ਥੋੜੇ ਜਣੇ ਉੱਪਰ ਆ ਤੇ ਥੱਲੇ ਕੋਈ ਜ਼ਿਆਦਾ, ਕਿਉਂ ਉੱਪਰ ਘੱਟ ਆ, ਉੱਤੇ ਹਵਾ ਚੱਲਦੀ ਤਾਂ ਕਰਕੇ ਆ। ਬਾਕੀ ਗਾਣੇ ਸੌਂਗ ਲੱਗ ਗਏ ਨਾਲ ਨਾਲ ਆ, ਰੋਟੀ ਪਾਣੀ ਮਿਲੂਗਾ, ਨਾਲੇ ਹਿੰਦੀ ਗਾਣੇ ਲੱਗ ਗਏ ਨਾਲ। ਹੈਂ, ਹਿੰਦੀ ਗਾਣੇ ਚੱਲ ਗਏ ਆ ਭਾਜੀ, ਹਿੰਦੀ ਗਾਣੇ ਲਾਤੇ ਇਹਨਾਂ ਨੇ।
ਹਾਂ
ਮੈਂ ਹਿੰਦੀ ਗਾਣੇ ਚਲਾਤੇ ਨਾਲ, ਹਿੰਦੀ ਗਾਣੇ ਜ਼ਿਆਦਾ ਚੱਲਦੇ ਆ। ਹੁਣ ਇਹਨਾਂ ਨੇ ਸਾਨੂੰ ਇੱਥੇ ਡਿਨਰ ਦੇਣਾ ਨਾਲ, ਡਿਨਰ ਕਰਨ ਨੂੰ। ਤੇ ਇਹ ਚੱਲ ਗਿਆ ਕੋਈ ਪੰਦਰਾਂ ਵੀਹ ਮਿੰਟ ਦਾ ਸ਼ਾਇਦ ਹੁੰਦਾ। ਕਿੰਨੇ ਟਾਈਮ ਦਾ ਭਾਜੀ, ਕਿੰਨਾ ਟਾਈਮ ਘੁਮਾਉਂਦੇ ਆ?
ਹਾਂ, ਇੱਕ ਘੰਟਾ ਵੀਹ ਮਿੰਟ।
ਇੱਕ ਘੰਟਾ ਵੀਹ ਮਿੰਟ, ਇੱਕ ਘੰਟਾ ਵੀਹ ਮਿੰਟ ਦਾ ਸੱਚ ਹੈਗਾ ਟ੍ਰਿਪ ਆਪਣਾ। ਇੱਕ ਘੰਟਾ ਵੀਹ ਮਿੰਟ ਆਪਾਂ ਜਹਾਜ਼ ਦੇ ਉੱਪਰ ਹੀ ਰਹਿਣਾ ਆ, ਤੇ ਵਿੱਚੇ ਖਾਣ ਪੀਣ ਨੂੰ ਮਿਲਣਾ ਆ, ਤੇ ਇਹਨਾਂ ਸਾਰੇ ਆਪਣੇ ਲਾਗੇ ਲਾਗੇ ਜਿੰਨਾ ਏਰੀਆ ਸਾਰਾ ਘੁਮਾ ਲਾ ਤੁਹਾਨੂੰ। ਹੁਣ ਹਨੇਰੇ 'ਚ ਜ਼ਿਆਦਾ ਲੱਭਦਾ ਨਹੀਂ ਆ। ਲਓ ਜੀ, ਡਿਨਰ ਸਾਡਾ ਲੱਗ ਗਿਆ ਵਾ, ਤੇ ਆਹ ਪਲੇਟਾਂ ਤੇ ਆਹ ਸਬਜ਼ੀਆਂ, ਇਹ ਪਤਾ ਨਹੀਂ ਕਿਹੜੀ ਕਿਹੜੀ ਸਬਜ਼ੀ ਹੈ, ਮੈਨੂੰ ਤਾਂ ਆਪ ਨਹੀਂ ਪਤਾ ਲੱਗਣ ਡਿਆ। ਤੇ ਮਿਕਸ ਆ, ਤੇ ਹੋਰ ਆ, ਵੈਜ ਨੋਨ ਵੈਜ ਦੋਨੋਂ ਹੀ ਆ। ਆਹ ਸੈਲਡ ਆ, ਉੱਪਰ ਦਹੀਂ ਤੇ ਅੱਗੇ ਚਾਵਲ, ਆਹ ਸਬਜ਼ੀਆਂ ਮਿਲਦੀਆਂ ਨਾਲ ਤੁਹਾਨੂੰ ਡਿਨਰ ਦੇ ਵਿੱਚ। ਹੁਣ ਤੁਹਾਨੂੰ ਅਸੀਂ ਡਿਨਰ ਟੇਸਟ ਕਰਕੇ ਦੱਸਦੇ ਹਾਂ ਕਿ ਕਿਵੇਂ ਦਾ ਆ। ਆ ਇੱਕ ਚਮਚਾ ਦੇਖਦੇ ਹਾਂ ਕਰਕੇ, ਸਬਜ਼ੀਆਂ ਪਾ ਲਈਆਂ।
ਹੂੰ ਵਧੀਆ, ਬਹੁਤ ਵਧੀਆ ਟੇਸਟ ਆ। ਅਸੀਂ ਤੇ ਵੈਜ ਲਿਆ ਦੋਨਾਂ ਨੇ, ਵਧੀਆ ਟੇਸਟ ਆ। ਕਰੂਜ਼ ਹੀ ਕਰੂਜ਼ ਘੁੰਮਦੇ ਆ। ਉਹ ਇੱਕ ਜਾਣ ਡਿਆ ਉਹ ਸਾਹਮਣੇ, ਇੱਕ ਉਹ ਲੱਗਾ। ਰਾਤ ਨੂੰ ਇਹੋ ਇੰਜੋਏ ਆ ਇਹਦੇ। ਆ ਜਾਂਦਾ ਪਿਆ ਇੱਕ, ਇੱਕ ਉਹ ਅੱਗੇ ਨਿਕਲ ਗਿਆ, ਇੱਕ ਉਹ ਜਾਣ ਡਿਆ। ਡਿਨਰ ਆਪਾਂ ਕਰ ਲਿਆ ਤੇ ਹੁਣ ਜਹਾਜ਼ ਘੁਮਾਉਂਦੇ ਇੱਕ ਘੰਟੇ ਪੰਦਰਾਂ ਮਿੰਟ ਪੂਰੇ ਘੁਮਾਉਂਦੇ ਆ। ਇੱਕ ਆ ਜਾਂਦਾ ਪਿਆ ਜਹਾਜ਼। ਵੇਖੋ ਬਾਹਰ ਦੇ ਨਜ਼ਾਰੇ, ਕਿੱਦਾਂ ਬਿਲਡਿੰਗਾਂ ਆ, ਕਿਹੜੀਆਂ ਸੋਹਣੀਆਂ ਬਿਲਡਿੰਗਾਂ ਆ। ਉਹ ਇੱਕ ਸਾਹਮਣੇ ਬਿਲਡਿੰਗ ਲੱਭਣੀ ਕਿਵੇਂ ਦੀ ਆ, ਕਿੰਨੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ। ਕਹਿੰਦੇ ਕਿਸੇ ਟਾਈਮ ਇੱਥੇ ਰੇਤਾ ਹੁੰਦੀ ਸੀ ਤੇ ਕਿੰਨੀ ਤਰੱਕੀ ਕਰ ਲਈ ਵੇਲ ਦੁਬਈ ਨੇ। ਇਸ ਵਕਤ ਨੰਬਰ ਵਨ ਟੂਰਿਸਟ ਪਲੇਸ ਬਣਿਆ ਏ, ਨੰਬਰ ਵਨ ਟੂਰਿਸਟ ਪਲੇਸ। ਸਭ ਤੋਂ ਹਾਈਐਸਟ ਬਿਲਡਿੰਗ ਵੀ ਦੁਬਈ 'ਚ ਆ, ਸਭ ਤੋਂ ਵੱਡਾ ਮਾਲ ਦੁਬਈ ਦੇ ਵਿੱਚ। ਹਾਂ, ਤੇ ਹੋਰ ਵੀ ਕਈ ਐਵੇਂ ਦੀਆਂ ਚੀਜ਼ਾਂ ਆ ਜਿਹੜੀਆਂ ਕਿਤੇ ਹੋਰ ਨਹੀਂ ਤੁਹਾਨੂੰ ਮਿਲਣੀਆਂ, ਜਿਹੜੀਆਂ ਦੁਬਈ ਦੇ ਵਿੱਚ ਹੀ ਆ। ਕਿੱਡਾ ਵਧੀਆ ਬਣਿਆ ਪਿਆ, ਕਿੰਨੀਆਂ ਉੱਚੀਆਂ ਬਿਲਡਿੰਗਾਂ ਬਣੀਆਂ ਪਈਆਂ, ਟੂਰਿਸਟ ਦੀ ਹੱਬ ਆ, ਕਿੰਨੇ ਬਾਹਰ ਦੇ ਫੋਰਨਰ ਇੱਥੇ ਆਉਂਦੇ ਆ। ਆ ਅੰਦਰ ਦਾ ਵਿਊ ਆ ਕਰੂਜ਼ ਦਾ, ਅੰਦਰ ਦਾ ਵਿਊ ਆ, ਕਿੱਡਾ ਸੋਹਣਾ ਅੰਦਰ ਵੀ ਹੈਗਾ। ਅੰਦਰ ਉੱਪਰ ਤੇ ਠੰਡ ਬਹੁਤ ਲੱਗਦੀ, ਐਵੇਂ ਦਾ ਬਣਿਆ ਪਿਆ। ਇਹਦਾ ਡਰਾਈਵਰ ਕਿੱਥੇ ਆ? ਡਰਾਈਵਰ ਨਹੀਂ ਪਤਾ ਇਹਦਾ ਕਿੱਥੇ ਆ। ਇਹ ਇੱਥੇ ਬੈਠੇ ਆ। ਇਹ ਮਿਊਜ਼ਿਕ ਮਿਊਜ਼ਿਕ ਸ਼ੁਰੂ ਹੋਣ ਲੱਗ ਗਿਆ ਕਰੂਜ਼ ਦੇ ਵਿੱਚ, ਮਿਊਜ਼ਿਕ ਕਰੂਜ਼ ਸ਼ਿਪ ਜਿਹੜਾ। Wow, wow, amazing.
ਵਾਹ ਵਾਹ, ਕਿਆ ਬਾਤਾਂ ਨੇ, ਕਮਾਲ ਆ ਬਈ। ਵੈਰੀ ਗੁੱਡ, ਸ਼ਾਬਾਸ਼।
آه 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 ابطال الجمهورية عبده حدود.
هتلاقي كبده وواحد سجق، حتى البيبسي ما خدتش بق.
يلا يا زوجش أنا هنا من الصبح.
يلا يا شحتة انزل بالبق. فين الفرق وفين الدوق؟ فين الفرق وفين الدوق؟ العربية عطلانة بتزق، العربية عطلانة بتزق. تصريف وسط المعمعة، شط سمكة ومتدلعة، قلبي بينهار يا جماعة، يا طبيب هات السماعة، يا طبيب يا طبيب يا طبيب يا طبيب يا طبيب يا طبيب يا طبيب. أنا قلبي كوافير داخلين خارجين ليلاتي، اطلعي لي باسانسير وطنط تبقى حماتي. في الفرح وجبت كنتاكي، أنا هصرف اخلص كشكاتي، والفرح يمشي كالآتي، مش هعزم بس غير اخواتي. اخواتي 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 اخواتي.
خدت الرجالة وقلبت عشان الوقت مأثر فيا، أنا مخي بيقفل جمعه وسبت عشان اجازات رسمية.
ما صاحبش فرافير حتى لو راكبين فيراري، أنا صاحب التقدير حتى لو هركب اتاري. الدنيا اتاري.